ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ। ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਇੱਥੇ ਹੈ ਜੀ ਸਵੇਰ ਦਾ ਟਾਈਮ, ਆਪਾਂ ਦੂਜੀ ਵਾਰ ਮੱਝਾਂ 'ਚ ਆ ਗਏ ਆਂ। ਤੇ ਪਹਿਲਾਂ ਆਪਾਂ ਧਾਰਾਂ ਡੁੱਕੀ ਕੱਢ ਕੇ ਅੰਦਰਲਾ ਸਾਰਾ ਕੰਮ ਨਿਬੇੜਿਆ ਏ। ਹੁਣ ਆਪਾਂ ਇਹਨਾਂ 'ਚ ਦੁਬਾਰਾ ਤੋਂ ਆ ਗਏ ਆਂ। ਇੱਥੇ ਪਾਣੀ ਧਾਣੀ ਪਿਆਵਾਂਗੇ ਤੇ ਆਪਾਂ ਮੱਝਾਂ ਨੂੰ ਨਵਾਵਾਂਗੇ। ਦੂਜੀ ਵਾਰ ਵੀ ਕਾਫੀ ਗੋਹਾ ਕੂੜਾ ਹੋ ਜਾਂਦਾ ਨਾ, ਸੰਭਰ ਸਰਾਈ ਕਰਕੇ ਅਸੀਂ ਫੇਰ ਹੀ ਨਵਾਉਣੇ ਹੁੰਦੇ ਆ। ਹਮੇਸ਼ਾ ਅਸੀਂ ਪਸ਼ੂਆਂ ਥੱਲੋਂ ਸੰਭਰ ਕੇ ਸਾਰਾ ਕੂੜਾ ਕੱਢ ਕੇ ਫਿਰ ਮੱਝਾਂ ਨਵਾਉਂਦੇ ਆ। ਤੇ ਇੱਧਰ ਆਪਣੇ ਬੂਰੇ ਕੱਟੇ ਦੀ ਮਾਂ ਵੀ ਦੁੱਧੋਂ ਜਾਂਦੀ ਹੈ ਹੁਣ, ਬਸ ਦੇ ਦੁੱਧ ਟਾਈਮ ਹੀ ਜਾਂਦੀ ਹੈ, ਪਰ ਦਿੰਦੀ ਹੈ ਥੋੜ੍ਹਾ ਥੋੜ੍ਹਾ। ਤੇ ਹੁਣ ਇਹਨੂੰ ਆਪਾਂ ਵੇਚਣ ਨੂੰ ਕਿਹਾ ਸੀ ਕਿਸੇ ਨੂੰ ਵੀ ਜੇ ਵਿਕ ਜੇ ਹਨਾ, ਵੀ ਆਪਾਂ ਕੱਟਾਂ ਨੂੰ ਨਾ ਦੇਈਏ, ਜੇ ਕਿਸੇ ਨੇ ਘਰੇ ਪਾਲਣ ਨੂੰ ਲੈਣਾ ਹੋਵੇ, ਕੱਟਾ ਸੋਹਣਾ ਤੇ ਮਾਂ ਦਾ ਰਿਕਾਰਡ ਵੀ ਵਧੀਆ ਹਨਾ, ਸੋਲਾਂ ਲੀਟਰ ਐ ਮਾਂ ਦਾ ਰਿਕਾਰਡ ਇਹਦੀ ਦਾ, ਵੀ ਕੱਟਾ ਸੋਹਣਾ ਬੂਰਾ, ਜੇ ਆਪਣਾ ਹੀ ਵਿਕ ਜੇ ਹਨਾ, ਆਪਾਂ ਕਾਹਨੂੰ ਕੱਟਾਂ ਨੂੰ ਦੇਈਏ, ਪਾਪ ਕਰੀਏ। ਕਿਹਾ ਤਾਂ ਹੈਗਾ ਸੀ ਕਿਸੇ ਨੂੰ, ਡਾਕਟਰ ਨੂੰ ਕਿਹਾ ਜਿਹੜਾ ਆਪਣੇ ਆਉਂਦਾ ਹੁੰਦਾ। ਇਹਦੀ ਆਪਣੀ ਮੱਝ ਦੀ ਨਾ ਇਹ ਤਿਲਸ ਗਈ, ਪਤਾ ਨਹੀਂ ਗੋਹਾ ਕਰਨ ਵੇਲੇ ਲੱਤ ਜੀ ਉਹ ਹੋ ਰਹੀ ਹੈਗੀ, ਜਿਹੜੀ ਆਪਣੀ ਵੱਡੀ ਮੱਝ ਹੈ ਪਿਛਲੀ। ਤੇ ਇਹਨੂੰ ਡਾਕਟਰ ਗੋਲੀਆਂ ਦੇ ਕੇ ਕਹਿੰਦਾ ਗੋਲੀਆਂ ਨਾਲ ਹੀ ਠੀਕ ਹੋ ਜੂਗੀ, ਇੰਜੈਕਸ਼ਨ ਲਗਾਉਣ ਦੀ ਵੀ ਕੋਈ ਲੋੜ ਨਹੀਂ ਹੈਗੀ। ਇੱਥੇ ਆਪਾਂ ਗੋਹਾ ਕੂੜਾ ਸੁੱਟ ਕੇ ਫਿਰ ਇਹਨਾਂ ਨੂੰ ਨਮਾ ਦਾਂਗੇ ਜੀ, ਨਮਾ ਕੇ ਅੰਦਰ ਬੰਨ੍ਹ ਦਾਂਗੇ, ਫੁਹਾਰੇ ਚਲਾ ਦਿੰਦੇ ਹਾਂ ਫਿਰ ਦਿਨ 'ਚ। ਆਹ ਤਾਂ ਆਰਾਮਦਾਰੀ ਹੋ ਗਈ ਜੀ ਫੁਹਾਰਿਆਂ ਵਾਲੀ, ਤਾਂ ਆਰਾਮ ਨਾਲ ਬੈਠੇ ਰਹਿੰਦੀਆਂ ਨੇ। ਸਾਨੂੰ ਤਾਂ ਥੋੜ੍ਹੀ ਦਿੱਕਤ ਹੋ ਗਈ ਕਿਉਂਕਿ ਪਾਣੀ ਧਾਣੀ ਜ਼ਿਆਦਾ ਡੁੱਲਿਆ ਹੁੰਦਾ ਨਾ, ਗੱਦੇ ਗੁੱਦੇ ਜ਼ਿਆਦਾ ਉਹ ਹੋ ਜਾਂਦੇ ਨੇ, ਖਰਾਬ ਹੋ ਜਾਂਦੇ ਨੇ। ਤੇ ਇੱਧਰ ਆਪਾਂ ਪਾਉਣ ਲੱਗ ਰਹੇ ਹਾਂ ਰੂੜੀ ਦੀ ਰੇਹ, ਬਈਏ ਪੁੱਛੇ ਹੋਏ ਨੇ ਜੀ ਰੂੜੀ ਦੀ ਰੇਹ ਪਾਉਣ ਨੂੰ। ਰੂੜੀ ਦੀ ਰੇਹ ਪਾਈ ਜਾਂਦੇ ਆ। ਇਹ ਵੀ ਚੱਲ ਇੰਨਾ ਕੁ ਹਨਾ, ਆਏ ਸਾਲ ਆਪਾਂ ਪਾ ਲੈਂਦੇ, ਘੱਟ ਹੋ ਜਾਂਦੇ, ਸਾਡੇ ਗੋਬਰ ਗੈਸ ਵਾਲਾ ਟੋਆ ਜ਼ਿਆਦਾ ਭਰ ਜਾਂਦਾ। ਤੇ ਇਹ ਐਸੇ ਕੰਜਰ ਨਿਕਲੇ, ਇਹਨਾਂ ਨੇ ਸਾਡੇ ਗੋਬਰ ਗੈਸ ਵਾਲੀ ਰੇਹ ਹੀ ਨਹੀਂ ਪਾਈ ਗੀ। ਕਹਿੰਦੇ ਵੀ ਅਸੀਂ ਤਾਂ ਦੂਜੀ ਰੂੜੀ ਪਾਵਾਂਗੇ, ਗੋਬਰ ਗੈਸ ਵਾਲੀ ਨਹੀਂ ਪਾਉਂਦੇ। ਤੇ ਹੁਣ ਨਾ ਜੀ ਕੋਈ ਪਿੰਡ ਦੇ ਆਉਣ ਫਿਰ ਪਾਉਣ, ਕਿਉਂਕਿ ਦੂਜੀ ਰੂੜੀ ਇਹ ਪਾ ਗਏ। ਇਹਨਾਂ ਨੇ ਪਹਿਲਾਂ ਸਾਨੂੰ ਦੱਸਿਆ ਨਹੀਂ ਵੀ ਅਸੀਂ ਇਹ ਰੂੜੀ ਚੱਕਦੇ ਨਹੀਂ, ਵੀ ਟੋਆ ਤਾਂ ਅਸੀਂ ਖਾਲੀ ਨਹੀਂ ਕਰਦੇ। ਬਾਅਦ ਚ ਪਾ ਕੇ ਪੰਜ ਚਾਰ ਟਰਾਲੀਆਂ, ਕਹਿੰਦੇ ਵੀ ਇਹ ਤਾਂ ਅਸੀਂ ਚੱਕਦੇ ਨਹੀਂਗੇ। ਅਸੀਂ ਕਿਹਾ ਤੁਸੀਂ ਪਹਿਲਾਂ ਹੀ ਜਵਾਬ ਦਿੰਦੇ, ਅਸੀਂ ਪਿੰਡ ਵਾਲੇ ਪੁੱਛ ਲੈਂਦੇ ਵੀ ਅਸੀਂ ਤਾਂ ਇਹ ਤਾਂ ਹੁਣ ਟੋਆ ਤਾਂ ਸਾਨੂੰ ਖਾਲੀ ਕਰਾਉਣਾ ਪਊਗਾ। ਤੇ ਇੰਨਾ ਜੀ ਆਪਦੇ ਚ ਤੰਤ ਨਹੀਂ ਹਨਾ ਵੀ ਆਪ ਰੇਹ ਪਾ ਲਈਏ। ਪਹਿਲਾਂ ਨਾ ਡੈਡੀ ਹੋਰ ਗੱਲ ਕਰ ਰਹੇ ਸੀ, ਕਹਿੰਦੇ ਦੇਖ ਲੈ ਤੂੰ ਆ ਪੰਜ ਸੱਤ ਸਾਲ ਪਹਿਲਾਂ ਵੀ ਆਪ ਹੀ ਰੂੜੀ ਦੀ ਰੇਹ ਪਾ ਲੈਂਦੇ ਸੀਗੇ, ਜਦੋਂ ਉੱਧਰ ਪਿੰਡ ਹੋਇਆ ਕਰਦੇ ਅੱਠ ਨੌ ਸਾਲ ਪਹਿਲਾਂ, ਵੀ ਆਪਾਂ ਕਦੇ ਕੋਈ ਦਿਹਾੜੀ ਨਹੀਂ ਪਾਇਆ ਸੀ, ਪੀੜ੍ਹੀ ਨਾਲ ਰੇਹ ਪਾਉਂਦੇ ਰੂੜੀ ਦੀ ਤੇ ਆਪ ਹੀ ਪਾ ਲੈਂਦੇ। ਵੀ ਹੁਣ ਦੇਖ ਲਓ ਨਾ ਵੀ ਕਿੰਨਾ ਟਾਈਮ ਦਾ ਫਰਕ ਪੈ ਗਿਆ, ਆਪਣੇ ਸਰੀਰਾਂ 'ਚ ਹੀ ਨਹੀਂ ਕੁਛ ਰਿਹਾ, ਵੀ ਹੁਣ ਨਹੀਂ ਪਾਈ ਜਾਂਦੀ। ਸੋਚ ਕੇ ਵੀ ਐ ਹੁੰਦਾ ਵੀ ਨਾ ਪਾਈ ਨਹੀਂ ਜਾਣੀ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ ਜੀ, ਆ ਏਸੀਆਂ ਕਰਕੇ ਨਾ, ਏਸੀਆਂ ਨੇ ਤਾਂ ਜਮੀ ਪੱਟੀ ਮੇਸ ਕਰ ਰੱਖੀ, ਇੰਨੀ ਜ਼ਿਆਦਾ ਗਰਮੀ ਵੱਧ ਰਹੀ ਹੈ ਨਾ ਜਿੰਨੀ ਕਹਿ ਦੇ।
ਅਸੀਂ ਵੀਹ ਤਰੀਕ ਨੂੰ ਏਸੀ ਚਲਾਏ ਨੇ, ਪੰਜਵੇਂ ਮਹੀਨੇ ਦੀ ਵੀਹ ਤਰੀਕ ਨੂੰ ਏਸੀ ਚਲਾਏ ਨੇ। ਉਹ ਵੀ ਸਿਰਫ ਸਾਡੇ ਏਸੀ ਚੱਲਦੇ ਨੇ ਚਾਰ ਤੋਂ ਪੰਜ ਘੰਟੇ ਰਾਤ ਨੂੰ। ਜਿਸ ਟਾਈਮ ਅਸੀਂ ਪਵਾਂਗੇ ਨੌ ਵਜੇ, ਸਾਢੇ ਨੌ ਵੱਜ ਜਾਣਾ ਸਾਨੂੰ, ਦਸ ਵੱਜ ਜਾਣਾ। ਅਸੀਂ ਏਸੀ ਵਾਲੇ ਕਮਰੇ 'ਚ ਨਹੀਂ ਵੜਦੇ, ਅਸੀਂ ਪੈਣ ਵੇਲੇ ਹੀ ਜਾਂਦੇ ਹਾਂ। ਅਸੀਂ ਕਦੇ ਉੱਥੇ ਬਹਿ ਕੇ ਰੋਟੀ ਨਹੀਂ ਖਾਣੀ, ਅਸੀਂ ਕਦੇ ਉਹ ਕਮਰੇ 'ਚ ਵੜਨਾ ਨਹੀਂ। ਬਸ ਅਸੀਂ ਜਦੋਂ ਅੰਦਰ ਜਾਵਾਂਗੇ ਉਦੋਂ ਸੁੱਚ ਦੱਬਾਂਗੇ, ਪਵਾਂਗੇ ਤੇ ਸਵੇਰੇ ਤਿੰਨ ਵਜੇ ਨਾਲ ਆਪਾਂ ਏਸੀ ਬੰਦ ਕਰ ਦੇਣਾ, ਕਿਉਂਕਿ ਬਾਅਦ 'ਚ ਆਪਾਂ ਉੱਠਣਾ ਹੁੰਦਾ ਹੈ ਨਾ, ਸਰੀਰ ਫਿਰ ਉਹ ਬਾਹਰ ਨਿਕਲਦੇ ਆ, ਇੰਨੀ ਗਰਮੈਸ਼ ਤਾਂ ਹੀ ਆਪਾਂ ਨੂੰ ਜ਼ਿਆਦਾ ਗਰਮੀ ਲੱਗਦੀ ਹੈਗੀ। ਫਿਰ ਬਸ ਦਸ ਵਜੇ ਏਸੀ ਚਲਾ ਕੇ ਅਸੀਂ ਦੋ ਵਜੇ ਬੰਦ ਕਰ, ਤਿੰਨ ਵਜੇ ਅਸੀਂ ਐਂ ਏਸੀ ਬੰਦ ਕਰ ਦਿੰਦੇ ਹਾਂ। ਨਾ ਸਾਥੋਂ ਜੀ ਏਸੀ ਝੱਲਿਆ ਜਾਵੇ, ਸਾਰੇ ਸਾਡੇ ਤਾਂ ਸਾਰਾ ਟੱਬਰ ਹੀ ਕਹਿੰਦਾ ਹੱਡ ਗੋਡੇ ਖੜਾ ਤੇ, ਹੱਡ ਗੋਡੇ ਖੜਾ ਤੇ। ਇੱਕ ਸਰਦਾ ਨਹੀਂ ਜੀ, ਹੁਣ ਗਰਮੀ ਬਹੁਤ ਜ਼ਿਆਦਾ ਤੇ ਨਾ ਬਾਹਰ ਕੂਲਰ ਲਾ ਕੇ ਪੈਣ ਨੂੰ ਜੀ ਕਰਦਾ ਨਾ ਕੂਲਰ ਪੱਖਾ, ਕੀੜੇ ਕੰਡੇ ਦਾ ਬਾਹਲਾ ਟਾਈਮ ਆ ਰਿਹਾ ਜੀ ਹਨਾ। ਗਰਮੀ ਐਤਕੀ ਬਾਹਲੀ ਜ਼ਿਆਦਾ ਪੂਰਾ ਚੱਲੀ ਜਾਂਦਾ, ਡਰ ਲੱਗਦਾ ਕੀੜੇ ਕੰਡੇ ਤੋਂ ਵੀ। ਹੁਣ ਤੱਕ ਅਸੀਂ ਫਰਾਟੇ ਪੱਖੇ ਥੱਲੇ ਪੈਂਦੇ ਰਹੇ। ਅਸੀਂ ਵੀਹ ਤਰੀਕ ਨੂੰ ਏਸੀ, ਇੱਕੀ ਨੂੰ ਚਲਾਇਆ ਏਸੀ, ਵੀਹ ਨੂੰ ਸਰਵਿਸ ਕਰਾਈ ਸੀ, ਸ਼ਾਮ ਨੂੰ ਕਰ ਗਏ ਸੀ, ਵੀਹ ਨੂੰ ਪਤਾ ਇੱਕੀ ਨੂੰ ਕਰਾਈ ਸੀ, ਉਸ ਦਿਨ ਅਸੀਂ ਏਸੀ ਦੀ ਸੁੱਚ ਦੱਬੀ ਹੈ। ਤੇ ਦੇਖ ਲਓ ਜੀ ਨਾ, ਕੰਮ ਕਿੰਨੇ ਆਪਾਂ ਕੰਮ ਕਰੀ ਜਾਈਏ, ਪਰ ਨਾਮਦਾਰੀ ਤਾਂ ਕਿਸੇ ਨੇ ਕੋਈ ਦਿੰਦਾ ਨਹੀਂ ਹਨਾ। ਕਈ ਦਿੰਦੇ ਨੇ ਵੀ ਸਾਡੇ ਵਾਲੇ ਤਾਂ ਕੁਛ ਨਹੀਂ ਕਰਦੀਆਂ, ਬਸ ਘਰੇ ਰੋਟੀ ਟੁੱਕ ਕਰ ਲਿਆ, ਖਾਣਾ ਪਕਾਣਾ ਕਰ ਲਿਆ, ਬਸ ਆਹੀ ਕੰਮ ਨੇ, ਵਿਹਲੀਆਂ ਨੇ ਸਾਰਾ ਦਿਨ। ਵੀ ਜਿਹੜੀ ਹਾਊਸ ਵਾਈਫ ਆ ਜੀ, ਉਹ ਕਦੇ ਵਿਹਲੀ ਨਹੀਂ ਹੋਊਗੀ ਕਦੇ ਵੀ। ਉਹਨੂੰ ਪੂਰਾ ਦਿਨ ਉਹਦੇ ਕੰਮ ਨਹੀਂ ਨਿਬੜਦੇ ਗੇ, ਕਿੰਨੇ ਮਰਜ਼ੀ ਕੰਮ ਕਰੀ ਜਾਵੇ, ਕੰਮ ਕਦੇ ਨਹੀਂ ਨਿਬੜਦੇ, ਕਿਉਂਕਿ ਉਹਨੂੰ ਸਾਰਾ ਘਰ ਦੇਖਣਾ, ਬੱਚੇ ਦੇਖਣੇ, ਸੱਸ ਸਹੁਰਾ ਦੇਖਣੇ, ਘਰ ਵਾਲੇ ਦਾ ਸਾਰਾ ਪਾਣੀ ਨਹਾਉਣ ਵਾਲੇ ਪਾਣੀ ਤੋਂ ਲੈ ਕੇ ਤੌਲੀਏ ਤੱਕ ਤੋਂ ਲੈ ਕੇ ਰੋਟੀ ਟੁੱਕ ਸਾਰਾ ਉਹਨੂੰ ਮੰਜੇ 'ਚ, ਫਿਰ ਵੀ ਕਹਿਣਗੇ ਕੁਛ ਨਹੀਂ ਕਰਦੀ। ਬਾਕੀ ਜਿਹੜੇ ਭਈ ਪਸ਼ੂ ਡੰਗਰ ਦਾ ਕਰਦੇ ਨੇ, ਉਹ ਵੀ ਕੰਮ ਕਰਦੀਆਂ ਨੇ ਪਸ਼ੂ ਡੰਗਰ ਵਾਲਾ। ਤੇ ਜਿਹੜੀਆਂ ਭਈ ਐਂ ਕਹਿ ਨਹੀਂ ਸਕਦੇ ਸਾਰੀਆਂ ਕਰ, ਤਕਰੀਬਨ ਸਾਰੀਆਂ ਹੀ ਕਰਦੀਆਂ, ਥੋੜ੍ਹਾ ਬਹੁਤਾ ਤਾਂ ਸਾਰੀਆਂ ਹੀ ਕਰਦੀਆਂ ਨੇ, ਕੋਈ ਉਹ ਐਸੀ ਹੋਣੀ ਜਿਹਨੂੰ ਸਰ ਜਾਂਦਾ ਹੋਣਾ ਵੀ ਘਰੇ ਪਸ਼ੂ ਡੰਗਰ ਦਾ ਕੰਮ ਨਾ ਕਰੇ। ਚੱਲ ਕਈਆਂ ਦੇ ਹੁੰਦਾ ਵੀ ਨੌਕਰ ਚਾਕਰ ਵੀ ਹੁੰਦੇ ਨੇ, ਅਗਲੀ ਇਕੱਲੀ ਧਾਰ ਡੋਕੀ ਕੱਢਦੀ ਹੁੰਦੀ ਹੈ। ਪਰ ਅੱਜ ਕੱਲ੍ਹ ਤਾਂ ਸਭ ਨੂੰ ਸ਼ੌਂਕ ਜਾਗ ਰਿਹਾ ਜੀ ਮਾਲ ਪਸ਼ੂ ਸਾਂਭਣ ਦਾ ਹਨਾ, ਸਾਰੇ ਹੀ ਇਹ ਕੰਮ ਕਣੀ ਹੋ ਰਹੇ ਨੇ ਵੀ ਆਪਾਂ ਪਸ਼ੂ ਡੰਗਰ ਸਾਂਭੀਏ। ਸਾਰਿਆਂ ਨੂੰ ਹੁਣ ਤਾਂ ਸ਼ੌਂਕ ਚੜ੍ਹਿਆ ਪਿਆ, ਕੁਛ ਆਹ ਰੀਲਾਂ ਦੇਖ ਦੇਖ ਕੇ ਹੋ ਰਿਹਾ ਵੀ ਆਪਾਂ ਵੀ ਕੁਛ ਕਰੀਏ ਹਨਾ। ਇੱਧਰ ਆਪਾਂ ਮੱਝਾਂ ਦੇ ਲਾਤੇ ਜੀ ਸਾਬਣ, ਮੱਖੀਆਂ ਇੰਨੀਆਂ ਤਾਂ ਹੈ ਨਹੀਂ ਗੀਆਂ, ਪਰ ਹੋ ਰਹੀਆਂ ਨੇ ਮੱਖੀਆਂ, ਪਰ ਇੰਨੀਆਂ ਨਹੀਂ ਹੈਗੀਆਂ ਵੀ ਮੱਝਾਂ ਨੂੰ ਤੜਫਦੀਆਂ ਰਹਿਣ। ਫਿਰ ਵੀ ਆਪਾਂ ਸਾਬਣ ਲਗਾ ਦਿੰਦੇ ਹਾਂ ਵੀ ਜਿਹੜੀ ਮਾੜੀ ਮੋਟੀ ਮੱਖੀ ਹੁੰਦੀ ਹੈ ਉਹ ਨਹੀਂ ਆਉਂਦੀ। ਬੈੜੀ ਦਾ ਜ਼ਿਆਦਾ ਔਖਾ ਜੀ, ਮੱਝਾਂ ਤੇ ਇੰਨੇ ਮੱਖੀਆਂ ਨਹੀਂ ਹੈਗੀਆਂ, ਬੈੜੀ ਤੇ ਆ ਜਾਂਦੀਆਂ ਨੇਗੀਆਂ। ਜੇ ਇੱਕ ਦੋ ਵੀ ਆ ਜਾਣ ਫਿਰ ਉਹ ਤੁਹਾਨੂੰ ਪਤਾ ਧਾਰ ਕਢਾਉਣ ਵੇਲੇ ਅੱਚ ਵੀ ਜ਼ਿਆਦਾ ਕਰਦੀ ਹੈਗੀ। ਫਿਰ ਸਾਰਿਆਂ ਦਾ ਆਪਾਂ ਸਾਬਣ ਥੋੜ੍ਹੀ ਥੋੜ੍ਹੀ ਲਾ ਦਿੰਦੇ ਹਾਂ। ਤੇ ਇਸ ਵਾਰ ਤਾਂ ਮੱਛਰ ਤੋਂ ਵੀ ਹੁਣ ਤੱਕ ਤਾਂ ਆਰਾਮਦਾਰੀ, ਮੱਛਰ ਹੈ ਨਹੀਂ ਬਿਲਕੁਲ ਵੀ। ਹੁਣ ਅੱਗੇ ਮੱਛਰ ਹੋ ਜੂਗਾ, ਮੀਂਹ ਪੈਣ ਲੱਗ ਗਏ ਜੇ। ਐਤਕੀ ਨੇਰੀਆਂ ਝਖੇੜੇ ਇੰਨੇ ਆਈ ਜਾਂਦੇ ਨੇ, ਮੱਛਰ ਹੀ ਸਾਰਾ ਚੱਕਤਾ।
ਤੇ ਆਪਾਂ ਗੱਲ ਕਰ ਰਹੇ ਸੀ ਜੀ ਹਾਂ ਵੀ ਔਰਤ ਦੀ ਘਰ 'ਚ ਕਹਿ ਦਿੰਦੇ ਨੇ ਕੁਛ ਨਹੀਂ ਕਰਦੀ, ਤੇ ਦੇਖੋ ਤੁਸੀਂ ਆਪ ਹੀ ਦੇਖ ਲਓ ਵੀ ਅੱਗੇ ਤਾਂ ਸਾਲ ਤੋਂ ਮਿੱਟੀ ਫਿਰਿਆ ਕਰਦੀ ਹਨਾ, ਕੋਈ ਗੋਹਾ ਮਿੱਟੀ ਫਿਰਦਾ ਮਹੀਨੇ ਦੋ ਮਹੀਨੇ ਤੋਂ ਫਿਰਦਾ, ਅੱਜ ਕੱਲ੍ਹ ਰੋਜ਼ ਦੇ ਝਾੜੂ ਪੋਚੇ ਨੇ, ਰੋਜ਼ ਗੋਹਾ ਮਿੱਟੀ ਫਿਰਦੀ ਆ। ਆਹ ਸਾਬਣ ਨਾਲ ਲੰਘ ਰਹੇ ਆਪਾਂ ਮੱਝਾਂ ਦੇ, ਤੇ ਰੋਜ਼ ਗੋਹਾ ਮਿੱਟੀ ਵਾਲਾ ਕੰਮ ਰੋਜ਼ ਹੈ। ਪਹਿਲਾਂ ਝਾੜੂ ਐਂ ਕੱਢਣਾ ਪੈਂਦਾ ਪੂਰੇ ਘੰਟੇ 'ਚ, ਫਿਰ ਘੰਟੇ 'ਚ ਪੋਚਾ ਲੱਗਦਾ ਬੈਠ ਬੈਠ ਕੇ। ਜੇ ਵਾਈਪਰ ਨਾਲ ਲਾਉਂਦੇ ਫਿਰ ਸਫਾਈ ਨਹੀਂ ਆਉਂਦੀ, ਫਿਰ ਆਪ ਨੂੰ ਬੁਰਾ ਲੱਗਦਾ ਰਹਿੰਦਾ। ਤੇ ਪਤਾ ਨਹੀਂ ਪਹਿਲਾਂ ਨਾਲੇ ਕੰਮ ਸਾਰੇ ਹੱਥੀਂ ਬਣਿਆ ਕਰਦੇ ਨਾ, ਆਟਾ ਪੀਸਣਾ ਵੀ, ਹੋਰ ਕੰਮ ਵੀ, ਪਰ ਇੰਨੀ ਔਖੀ ਜ਼ਿੰਦਗੀ ਨਹੀਂ ਸੀਗੀ ਜਿੰਨੀ ਹੁਣ ਹੋ ਰਹੀ ਹੈ। ਹੁਣ ਜਿੰਨੀਆਂ ਸਹੂਲਤਾਂ ਵੱਧ ਰਹੀਆਂ ਨੇ, ਉਨੀ ਜ਼ਿੰਦਗੀ ਔਖੀ ਹੋ ਰਹੀ ਹੈ। ਕੁਛ ਤਾਂ ਪੱਕੇ ਥਾਵਾਂ ਨੇ ਕਰਤੇ, ਮੱਝਾਂ ਥੱਲੇ ਵੀ ਪੱਕੀ ਜਗ੍ਹਾ, ਬੰਦਿਆਂ ਦੀ ਪੱਕੀ ਜਗ੍ਹਾ, ਇਹ ਧੋ ਧਵਈਏ ਪੋਚੇ ਹੀ ਨਹੀਂ ਲੋਟ ਆਉਂਦੇ ਗੇ। ਪਹਿਲਾਂ ਕੱਚਾ ਹੋਇਆ ਕਰਦਾ, ਮੱਝਾਂ ਟੋਬੇ 'ਚ ਨਹਾ ਕੇ ਆਇਆ ਕਰਦੇ, ਕੌਣ ਮੱਝਾਂ ਘਰੇ ਨਵਾਇਆ ਕਰਦਾ ਸੀ? ਸਾਰਾ ਪਿੰਡ ਦੀਆਂ ਮੱਝਾਂ ਟੋਬੇ 'ਚ ਜਾਇਆ ਕਰਦੀਆਂ ਨਾ, ਉੱਥੇ ਨਹਾ ਕੇ ਆ ਜਾਂਦੀਆਂ। ਤੇ ਹੁਣ ਤੁਸੀਂ ਦੇਖੋ ਗਰਮੀ 'ਚ ਦੋ ਟਾਈਮ ਮੱਝਾਂ ਘਰੇ ਨਹਾਉਂਦੀਆਂ ਨੇ, ਤਿੰਨ ਟਾਈਮ ਮੱਝਾਂ ਨੂੰ ਪਾਣੀ ਪਿਲਾਉਣਾ, ਕੰਮ ਕੀ ਨਹੀਂ, ਹੁਣ ਤਾਂ ਬਹੁਤ ਜ਼ਿਆਦਾ ਕੰਮ ਹੋਇਆ ਪਿਆ। ਹਜੇ ਪਹਿਲਾਂ ਬੁੜੀਆਂ ਕਹਿ ਦਿੰਦੀਆਂ ਵੱਡੀਆਂ ਵੀ ਅਸੀਂ ਵੱਧ ਕੰਮ ਸੀ ਸਾਡੇ ਵੇਲੇ, ਤੁਹਾਡੇ ਵੇਲੇ ਘੱਟ ਹੈ। ਅੱਗੇ ਤਾਂ ਜੀ ਬੱਚੇ ਵੀ ਸਕੂਲ ਤੁਹਾਨੂੰ ਪਤਾ ਹੀ ਹੈ ਸਰਕਾਰੀ ਜਾਇਆ ਕਰਦੇ, ਜੀ ਕਰਦਾ ਵਗ ਜਾਂਦੇ ਨੌ ਦਸ ਵਜੇ। ਤੇ ਅੱਜ ਕੱਲ੍ਹ ਤਾਂ ਵੈਨ ਜੇ ਇੱਕ ਮਿੰਟ ਬੱਚਾ ਲੇਟ ਹੋ ਗਿਆ, ਵੈਨ ਟੱਪ ਜਾਂਦੀ ਹੈ। ਤੇ ਮੁੜ ਕੇ ਫਿਰ ਤੁਹਾਨੂੰ ਪਤਾ ਨਾ ਬੱਚੇ ਨੂੰ ਛੱਡਣ ਜਾਇਆ ਜਾਵੇ, ਬੱਚਿਆਂ ਦਾ ਕੰਮ ਇੰਨਾ ਜ਼ਿਆਦਾ ਵੱਧ ਰਿਹਾ, ਝਾੜੂ ਪੋਚੇ ਦਾ ਵੱਧ ਰਿਹਾ, ਪਸ਼ੂ ਡੰਗਰ ਦਾ ਕੰਮ, ਪੱਕੀਆਂ ਥਾਵਾਂ ਹੋ ਰਹੀਆਂ ਨੇ, ਸਾਰਾ ਦਿਨ ਫੋਸ ਟਾਲੀ ਜਾਓ ਇਹਨਾਂ ਦੇ। ਤੇ ਇੱਥੇ ਹੋ ਗਿਆ ਜੀ ਸ਼ਾਮ ਦਾ ਟਾਈਮ। ਆਪਣੀ ਇਹ ਮੱਝ ਸਵੇਰੇ ਮਿਲੀ ਨਹੀਂ ਸੀ, ਇਹ ਇੱਕ ਡੰਗ ਪੈ ਗਈ ਜੀ ਆਪਣੀ ਮੱਝ, ਹਜੇ ਤਿੰਨ ਮਹੀਨਿਆਂ ਦੀ ਗੱਭ ਹੋਈ ਨਹੀਂ ਇਹ। ਚਲੋ ਐਂ ਲੱਗਦਾ ਸਾਨੂੰ ਵੀ ਰਹਿ ਗਈ ਹੁਣ ਜਿਹੜੀ ਇੱਕ ਡੰਗ ਪੈ ਗਈ ਹਨਾ। ਇਹ ਆਪਣੀ ਇੱਕੀ ਤਰੀਕ ਨੂੰ ਇਹਨੂੰ ਲੱਗੂਗਾ ਚੌਥਾ ਮਹੀਨਾ, ਨਾ ਤੇਈ ਤਰੀਕ ਨੂੰ, ਤੇਈ ਤਰੀਕ ਤੋਂ ਚੌਥਾ ਲੱਗੂਗਾ ਇਹਨੂੰ। ਤੇ ਉਹ ਆਪਾਂ ਨੂੰ ਲੱਗਦਾ ਵੀ ਇਹ ਰਹਿ ਗਈ। ਇਹ ਚਾਰ ਵਜੇ ਨੇ ਇੱਥੇ, ਮੱਝਾਂ ਨੂੰ ਆਪਾਂ ਬਾਹਰ ਕੱਢ ਕੇ ਨੀਰਾ ਚਾਰਾ ਪਾਤਾ ਸੀ ਤੇ ਧਾਰ ਕੱਢਣ ਲੱਗ ਰਹੇ ਆ ਇਹਦੀ। ਸ਼ਾਮ ਦੇ ਚਾਰ ਵਜੇ ਨੇ ਤੇ ਹੁਣ ਇਹ ਇੱਕ ਟਾਈਮ ਹੀ ਪੈ ਗਈ। ਇਹ ਬਲੌਗ ਆਪਣਾ ਪੰਜ ਛੇ ਦਿਨਾਂ ਦਾ ਬਣਿਆ ਹੋਇਆ ਤੇ ਹੁਣ ਤਾਂ ਇਹ ਪਰਮਾਨੈਂਟਲੀ ਇੱਕ ਡੰਗ ਹੀ ਪੈ ਗਈ, ਸ਼ਾਮ ਨੂੰ ਮਿਲਣੋਂ ਹਟ ਹੀ ਗਈ ਇਹ। ਤੇ ਚਲੋ ਜੀ ਰਹਿ ਗਈ ਹੋਵੇ ਅੱਗੇ ਹਨਾ, ਬਸ ਇੰਨਾ। ਬਾਕੀ ਤਾਂ ਚਲੋ ਦੁੱਧ ਤਾਂ ਜਿਹੜਾ ਦੇਊਗੀ ਦੇਊਗੀ। ਇਹਦੇ ਵੀ ਕੀ ਸਾਰੇ ਸੱਤਵੇਂ ਮਹੀਨੇ ਦੀ ਸੂਈ ਹੋਈ ਹੈ, ਇਹ ਸੱਤਵੀਂ ਦਸ ਤਰੀਕ ਦੀ, ਤੇ ਹੁਣ ਦੁਬਾਰੇ ਸੱਤਵਾਂ ਹੋਣ ਵਾਲਾ ਹੋ ਰਿਹਾ, ਸਾਲ ਹੋਣ ਵਾਲਾ ਹੋ ਰਿਹਾ ਇਹਨੂੰ ਸੂਈ ਨੂੰ। ਬਸ ਨਵੀਂ ਓ ਨਹੀਂ ਹੋਈ। ਪਹਿਲਾਂ ਸਾਨੂੰ ਐ ਸੀ ਵੀ ਵਧੀਆ ਸੀਮਨ ਲਗਵਾ ਦਾਂਗੇ, ਚੱਲ ਉਹ ਰਹੀ ਨਹੀਂ ਜੀ, ਫਿਰ ਨਾਲੇ ਲਵਾ ਕੇ ਲਿਆਉਣੀ ਪਈ, ਨਾਲੇ ਅਸੀਂ ਮੈਂਸ ਦਾ ਇੰਨਾ ਟਾਈਮ ਖਰਾਬ ਕਰਤਾ। ਕਿਉਂਕਿ ਜੇ ਕਿਤੇ ਤਿੰਨ ਚਾਰ ਮਹੀਨੇ ਤੋਂ ਗੱਭ ਹੋ ਜਾਂਦੀ ਹੈ ਨਾ, ਦੋਨੇ ਟਾਈਮ ਨਾਲ ਦੁੱਧ ਦੇਈ ਜਾਂਦੀ, ਪੰਜ ਮਹੀਨੇ ਤੱਕ ਜੇ ਦੋਨੇ ਟਾਈਮ ਵੀ ਦਿੰਦੀ ਤਾਂ ਵੀ ਮਹੀਨਾ ਡੇਢ ਮਹੀਨਾ ਇੱਕ ਟਾਈਮ ਪੈ ਕੇ ਵੀ ਤਾਂ ਵੀ ਟਾਈਮ ਲਵੇ ਲੱਗ ਜਾਂਦਾ। ਇੰਨਾ ਟਾਈਮ ਤਾਂ ਕੱਢਣਾ ਵੀ ਔਖਾ ਹੋ ਜਾਊਗਾ, ਕਿਉਂਕਿ ਤਿੰਨ ਮਹੀਨੇ ਦੀ ਗੱਭ ਹੋਈ ਨਹੀਂ ਹੋਣੀ, ਇੱਕ ਡੰਗ ਪੈ ਗਈ ਤੇ ਅੱਗੇ ਇੱਕ ਡੰਗ ਦੇਖੋ ਹੁਣ ਕਿੰਨਾ ਟਾਈਮ ਦੇਊਗੀ। ਇਹੀ ਟੈਨਸ਼ਨ ਪੈ ਰਹੀ ਹੈ ਸਾਨੂੰ ਤਾਂ ਵੀ ਕਿਵੇਂ ਸਾਂਭਾਂਗੇ ਨਾ, ਇੰਨਾ ਲੰਬਾ ਸਮਾਂ ਪਸ਼ੂ ਸਾਂਭਣਾ ਹੀ ਔਖਾ ਹੋ ਜਾਂਦਾ।
ਤੇ ਸਾਡੀ ਪਹਿਲਣ ਝੋਟੀ ਹੁਣ ਤਾਂ ਜੀ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ, ਵਿੱਚ ਵਿੱਚ ਦੀ ਰੱਬ ਨਾਲੇ ਚਖੇੜਾ ਲਿਆ ਕੇ ਮੀਂਹ ਲਿਆ ਕੇ ਠੰਡ ਕਰ ਦਿੰਦਾ, ਨਾਲੇ ਇੱਕ ਦੋ ਦਿਨ ਇੰਨੀ ਗਰਮੀ ਪਾ ਦਿੰਦਾ ਨਾ, ਇੰਨੇ ਨਾਲ ਮੱਝਾਂ ਰੋਜ਼ ਦਾ ਪਾਈਆ ਦੁੱਧ ਸੁੱਕਣ ਲੱਗ ਰਹੀਆਂ ਨੇ। ਰੋਜ਼ ਸਾਡੀ ਝੋਟੀ ਜਿਹੜੀ ਪਹਿਲਾਂ ਸੂਈ ਹੋਈ ਹੈ, ਰੋਜ਼ ਸਟਾਂਕ ਦੁੱਧ ਰੋਜ਼ ਸੁਕਾ ਜਾਂਦੀ, ਸਵੇਰੇ ਸ਼ਾਮ ਘਟਦੀ ਜਾਂਦੀ ਹੈ ਦੁੱਧ। ਨਾਲੇ ਅਸੀਂ ਖੁਰਾਕ ਵਧਾ ਰੱਖੀ, ਹੁਣ ਤਾਂ ਮੱਕਾ ਵੀ ਹੋ ਗਿਆ, ਮੱਕਾ ਵੀ ਪਾਉਂਦੇ ਆ ਵੀ ਅੱਗੇ ਤਾਂ ਚੱਲ ਦਸ ਦਿਨ ਆਪਣੇ ਹਰਾ ਵੀ ਮੁੱਕ ਗਿਆ ਸੀਗਾ, ਤੇ ਹੁਣ ਤਾਂ ਮੱਕਾ ਵੀ ਹੋ ਗਿਆ, ਦੁਬਾਰਾ ਤੋਂ ਮੱਕਾ ਪਾਉਣ ਲੱਗ ਗਏ, ਤਾਂ ਵੀ ਦੁੱਧ ਨਾ ਇੰਨੀ ਗਰਮੀ ਪੈਂਦੀ ਹੈਗੀ, ਦੁੱਧ ਜਮੀ ਸੁਕਾਤੀਆਂ ਆਪਣੀ ਬੈੜੀ ਬਹੁਤ ਜ਼ਿਆਦਾ ਦੁੱਧ ਘਟ ਰਹੀ ਹੈ ਹੁਣ ਤਾਂ। ਇੰਨਾ ਨਾਲ ਅਸੀਂ ਇੰਨੀ ਗੌਰ ਰੱਖਦੇ, ਚੌਵੀ ਘੰਟੇ ਦੇ ਮੂਹਰੇ ਪਾਣੀ ਨੂੰ ਸ਼ੱਕਰ ਪਾਉਂਦੇ ਹੈਗੇ, ਕੌਲੀ ਸ਼ੱਕਰ ਦੀ ਪਾ ਦਿੰਦੇ ਹਾਂ, ਜਿਹੜਾ ਟੱਬ ਭਰ ਦਿੰਦੇ ਹਾਂ ਪਾਣੀ ਦਾ, ਵਿੱਚ ਕੌਲੀ ਸ਼ੱਕਰ ਦੀ ਘੋਲ ਦਿੰਦੇ ਹਾਂ, ਸਾਰਾ ਦਿਨ ਪੀ ਜਾਂਦੀ ਹੈ। ਸ਼ਾਮ ਨੂੰ ਫਿਰ ਘੋਲ ਦਿੰਦੇ ਹਾਂ, ਫਿਰ ਸਾਰੀ ਰਾਤ ਫਿਰ ਪਾਣੀ ਪੀ ਜਾਂਦੀ ਰਹਿੰਦੀ ਹੈ ਇਹ। ਆਹ ਦੇਖੋ ਫੁਹਾਰਿਆਂ ਦਾ ਪਾਣੀ ਦੇਖੋ ਕਿੰਨਾ ਹਨਾ, ਇੱਧਰ ਸਾਡੇ ਫਰਸ਼ ਸਹੀ ਨਹੀਂ ਹੈਗਾ, ਕਿੰਨਾ ਕਿੰਨਾ ਪਾਣੀ ਖੜ ਜਾਂਦਾ, ਸਾਰਾ ਗੱਦੇ ਤੋਂ ਫੁਹਾਰਿਆਂ ਦਾ ਪਾਣੀ ਜਾ ਜਾ ਕੇ ਉੱਥੇ ਖੁਰਲੀ ਹੇਠਾਂ ਖੜ ਜਾਂਦਾ ਹੈਗਾ। ਪਰ ਮੱਝਾਂ ਨੂੰ ਤਾਂ ਆਰਾਮਦਾਰੀ ਹੋ ਰਹੀ, ਸਾਨੂੰ ਤਾਂ ਔਖਾ ਹੋ ਰਿਹਾ ਥੋੜ੍ਹਾ ਜਿਹਾ, ਗੱਦੇ ਗਿੱਲੇ ਹੋਏ ਨੇ, ਚੱਕਣੇ ਬਹੁਤ ਔਖੇ ਲੱਗਦੇ ਨੇ ਹਨਾ, ਭਾਰੇ ਹੋ ਜਾਂਦੇ ਨੇ। ਤੇ ਪਰ ਮੱਝਾਂ ਨੂੰ ਤਾਂ ਆਰਾਮਦਾਰੀ ਹੋ ਰਹੀ, ਆਰਾਮ ਨਾਲ ਬੈਠੇ ਰਹਿੰਦੇ ਚਾਰ ਵਜੇ ਤੱਕ। ਸਵੇਰੇ ਅਸੀਂ ਸਾਢੇ ਅੱਠ ਵਜੇ ਅੰਦਰ ਕਰ ਦਿੰਦੇ ਹਾਂ ਮੱਝਾਂ ਨਵਾ ਧਵਾ ਕੇ, ਤੇ ਫਿਰ ਚਾਰ ਵਜੇ ਤੱਕ ਆਰਾਮ ਨਾਲ ਅੰਦਰ ਬੈਠੇ ਰਹਿੰਦੇ ਨੇ, ਪੌਣੇ ਚਾਰ ਚਾਰ ਕੱਢਦੇ ਹਾਂ ਫਿਰ ਅਸੀਂ ਬਾਹਰ ਮੱਝਾਂ ਨੂੰ, ਕਿਉਂਕਿ ਜ਼ਿਆਦਾ ਗਰਮੀ ਹੁੰਦੀ ਹੈਗੀ। ਫਿਰ ਨਾਲੇ ਇੱਕ ਆਪਣੀ ਝੋਟੀ ਮਿਲਦੀ ਹੈ, ਇੱਕ ਵਹਿੜੀ ਮਿਲਦੀ ਹੈ, ਇਹਨਾਂ ਨੂੰ ਇੰਨਾ ਨੀਰੇ ਦਾ ਚੱਕਰ ਹੈ ਨਹੀਂ ਵੀ ਅਸੀਂ ਰੱਜ ਕੇ ਮਿਲਣਾ, ਇਹਨਾਂ ਦਾ ਨੀਰਾ ਪਾਉਣ ਸਾਰ ਵੀ ਆਪਾਂ ਧਾਰ ਕੱਢ ਲਈ ਤਾਂ ਵੀ ਕੋਈ ਗੱਲ ਨਹੀਂ। ਆਪਣੀ ਵੱਡੀ ਝੋਟੀ ਵੀ ਹੁਣ ਇੱਕ ਟਾਈਮ ਵਾਲਾ ਕੰਮ ਹੀ ਹੋ ਰਿਹਾ, ਥੋੜ੍ਹਾ ਥੋੜ੍ਹਾ ਦਿੰਦੀ, ਉਹਨੂੰ ਵੀ ਇੰਨਾ ਨੀਰੇ ਚਾਰੇ ਦਾ ਖਾਣ ਦਾ ਹੈ ਨਹੀਂਗਾ, ਉਹਨੂੰ ਵੀ ਕਿਸੇ ਟਾਈਮ ਆਪਾਂ ਨੀਰਾ ਪਾ ਕੇ ਧਾਰ ਕੱਢ ਲਈਏ ਤੇ ਉਹ ਵੀ ਦੁੱਧੋਂ ਜਾਊਗੀ। ਉਹ ਤਿੰਨ ਮਹੀਨੇ ਰਹਿ ਗਏ ਜੀ ਹਜੇ ਸੂਣ ਦੇ, ਤਿੰਨ ਮਹੀਨਿਆਂ ਨੂੰ ਸੂਊਗੀ ਹਜੇ ਉਹ। ਬਾਕੀ ਉੱਪਰ ਦੇਖੋ ਕੈ ਦਿਨ ਲਊਗੀ। ਆ ਦੇਖੋ ਜਿਵੇਂ ਮੂੰਹ ਲਾ ਦਿੰਦੇ ਨੇ, ਲਵੇ ਸੰਭਰਨ ਵੀ ਨਹੀਂ ਦਿੰਦੀਆਂ, ਸਾਰੇ ਕੱਪੜੇ ਐਂ ਗਾਲ ਕੇ ਰੱਖਦੀਆਂ ਨੇ, ਨਾ ਇੰਨੇ ਬਦਲੇ ਜਾਣ, ਕੀ ਕਰੀਏ ਜੀ, ਇਹਨਾਂ 'ਚ ਹੀ ਰਹਿ ਰਹਿ ਕੇ ਇਹਨਾਂ ਵਰਗੀ ਹੋ ਰਹੇ ਹੁਣ ਤਾਂ। ਸਾਡਾ ਕੱਟਾ ਵੀ ਲਿੱਸਾ ਹੋ ਗਿਆ, ਹਰਾ ਚਾਰਾ ਮੁੱਕ ਰਿਹਾ ਸੀਗਾ ਕੁਛ ਇਹਨੂੰ ਵਿਚਾਰੇ ਨੂੰ। ਜੇ ਉੱਥੇ ਬੰਨ੍ਹਦੇ ਨੇ ਝੋਟੀ ਸਿੰਗਾਂ ਤੇ ਚੱਕ ਲੈਂਦੀ ਹੈਗੀ, ਇੱਥੇ ਵੈੜੀ ਕਣੀ ਇੱਕ ਸਾਈਡ ਪਾ ਦਿੰਦੇ ਇਹਨੂੰ ਨੀਰਾ ਚਾਰਾ, ਉੱਥੇ ਤਾਂ ਝੋਟੀ ਜਮੀ ਨਹੀਂ ਕਿਸੇ ਕਟਰੂ ਨੂੰ ਵੀ ਲਵੇ ਰਹਿਣ ਦਿੰਦੀ। ਜੇ ਕੱਟੀ ਬੰਨ੍ਹਦੇ ਉਹਨੂੰ ਸਿੰਗਾਂ ਤੇ ਚੱਕ ਲੈਂਦੀ ਹੈ, ਜੇ ਇਹਨੂੰ ਬੰਨ੍ਹਦੇ ਇਹਨੂੰ ਚੱਕ ਲੈਂਦੀ ਹੈ। ਫਸਾਉਂਦੀ ਵੀ ਗਲ ਵਾਲਾ ਸੰਗਲ ਹੈ ਇਹ ਉਹਨਾਂ ਦਾ। ਨਾਲ ਇੰਨਾ ਅਸੀਂ ਸਿੰਗਾਂ 'ਚ ਰੋਜ਼ ਤੇਲ ਲਾਉਂਦੇ ਹਾਂ, ਪਤਾ ਨਹੀਂ ਉਹਨੂੰ ਆਦਤ ਹੀ ਬਣੀ ਹੋਈ ਹੈ, ਨਹੀਂ ਆਪਦਾ ਸੰਗਲ ਫਸਾਈ ਬੈਠੀ ਰਹਿੰਦੀ ਹੈ। ਦੇਖੋ ਸਵੇਰ ਤੋਂ ਡੰਗਰਾਂ ਡੰਗਰਾਂ ਸਾਨੂੰ ਦੋ ਘੰਟੇ, ਦੋ ਸਵੇਰੇ, ਦੋ ਢਾਈ ਘੰਟੇ ਸ਼ਾਮ ਨੂੰ। ਸ਼ਾਮ ਹਜੇ ਸਵੇਰੇ ਸਮਝ ਐਂ ਲੱਗਦਾ ਵੀ ਘੱਟ ਟਾਈਮ ਲੱਗਦਾ, ਸ਼ਾਮ ਨੂੰ ਸਾਨੂੰ ਗੱਦੇ ਗੁੱਦੇ ਕੱਢਣੇ ਅੰਦਰੋਂ ਹਨਾ, ਉਦੋਂ ਬਹੁਤ ਟਾਈਮ ਲੱਗ ਜਾਂਦਾ ਹੈਗਾ, ਗਿੱਲੇ ਗੱਦੇ ਹੁੰਦੇ ਨੇ ਤੇ ਉਦੋਂ ਬਾਹਲਾ ਟਾਈਮ ਲੱਗਦਾ ਸਾਨੂੰ ਸ਼ਾਮ ਦੇ ਟਾਈਮ। ਧਾਰਾਂ ਡੁੱਕੀ ਕੱਢਦੇ ਹਾਂ, ਜੇ ਨਹੀਂ ਵੀ ਮਿਲਦੀਆਂ ਆਪਾਂ ਨੂੰ ਦੇਖਣੀ ਤਾਂ ਪੈਂਦੀ ਹੈ ਹਨਾ, ਆਪਣਾ ਐਂ ਹੁੰਦਾ ਕੀ ਹੈ ਵੀ ਮਿਲੀ ਪਵੇ, ਇੱਕ ਵਾਰੀ ਦੇਖਦੇ ਹਾਂ, ਦੋ ਵਾਰੀ ਵੀ ਕੀ ਹੈ, ਜਿਹੜਾ ਲੀਟਰ ਦੁੱਧ ਦੇਊਗੀ ਉਹ ਹੀ ਨਫੇ ਦਾ, ਕਿਉਂਕਿ ਅੱਜ ਕੱਲ੍ਹ ਤਾਂ ਯੱਕਾਂ ਦੇ ਦੁੱਧ ਸੁੱਕ ਰਹੇ ਨੇ, ਕਿੱਲੋ ਦੁੱਧ ਵੀ ਦੋ ਕਿੱਲੋ ਦੇ ਬਰਾਬਰ ਹੈ। ਐ ਹੁੰਦਾ ਵੀ ਕੀ ਹੈ ਮਿਲੀ ਪਵੇ। ਹੁਣ ਸਾਡੀਆਂ ਬਸ ਉਹ ਝੋਟੀ ਸੂਗੀ ਵੀਹ ਤਰੀਕ ਨੂੰ, ਦਿਨ ਪੂਰੇ ਹੋ ਜਾਣਗੇ ਉਹਦੇ। ਫਿਰ ਦੇਖੋ ਜੀ ਉੱਪਰ ਕੈ ਦਿਨ ਲੈਂਦੀ ਹੈਗੀ।
ਹੁਣ ਤਾਂ ਉਸੇ ਤੇ ਆਸ ਹੈ ਵੀ ਛੇ ਛੇਤੀ ਸੂ ਪਏ ਤੇ ਦੁੱਧ 'ਚ ਦੁੱਧ ਰਲ ਜੇ। ਤਾਂ ਚੱਲ ਆਪਣੀ ਪਹਿਲਾਂ ਝੋਟੀ ਦੇ ਹੀ ਜਾਂਦੀ ਹੈ, ਵਿੱਚ ਹੀ ਰਲ ਜੂਗਾ ਦੁੱਧ। ਚਲੋ ਜੀ, ਵੀਡੀਓ ਦਾ ਐਂਡ ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। Thank.